ਜੀ ਆਹ ਦੇਖੋ ਅਨਾਰ, ਇਹਦੇ ਵਿੱਚ ਜਿਹੜੇ ਦਾਣੇ ਆ ਨਾ ਜਮਾਂ ਮਤਲਬ ਐ ਹੈ ਤਾਂ ਇਹ ਦੇਸੀ ਜਿਹੇ ਅਨਾਰ ਨਾ, ਵੀ ਮਤਲਬ ਜਿੱਦਾਂ ਬਾਹਲੇ ਵੱਡੇ ਨਹੀਂ ਹੁੰਦੇ, ਛੋਟੇ ਹੀ ਰਹਿੰਦੇ ਆ। ਅਤੇ ਦਾਣੇ ਐ ਵਿੱਚ ਲਾਲ ਨਿਕਲਣਗੇ। ਕਾਫੀ ਲੱਗੇ ਹੋਏ ਆ। ਗਾਂਹ ਹੁਣ ਹੋਰ ਲੱਗਣਗੇ। ਛੋਟੇ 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 ਇੱਦਾਂ ਲੱਗ ਜਾਂਦੇ ਆ ਬਹੁਤ। ਅਤੇ ਉੱਦਾਂ ਕੋਈ ਨਹੀਂ ਹੁੰਦਾ, ਚਲੋ ਬੰਦਾ ਮੁੱਲ ਵੀ ਲਿਆ ਕੇ ਖਾਂਦਾ ਹੀ ਆ, ਸਾਰੀ ਦੁਨੀਆ ਮੁੱਲ ਲਿਆ ਕੇ ਖਾਂਦੀ ਆ। ਪਰ ਚੱਕਰ ਇਹ ਹੁੰਦਾ ਵੀ ਜਿਹੜੇ ਇਹ ਇੱਦਾਂ ਔਰਗੈਨਿਕ ਜਿਹੇ ਹੁੰਦੇ ਆ, ਬਿਨਾਂ ਸਪਰੇਅ ਤੋਂ ਜਾਂ ਬਿਨਾਂ ਕਿਸੇ ਤੋਂ, ਵੀ ਮਾੜੀ ਮੋਟੀ ਰੂੜੀ ਤਾਂ ਭਾਵੇਂ ਥੱਲੇ ਪੈ ਜਾਵੇ, ਨਹੀਂ ਤਾਂ ਵੀ ਮਤਲਬ ਇਹ ਪੂਰੀ ਤਰ੍ਹਾਂ ਨਾਲ ਔਰਗੈਨਿਕ ਹੁੰਦੇ, ਇਹਨਾਂ ਨੂੰ ਨਾ ਤਾਂ ਕੋਈ ਸਪਰੇਅ ਕੀਤੀ ਜਾਂਦੀ ਆ ਅਤੇ ਨਾ ਹੀ ਕੋਈ ਵੀ, ਇਸ ਕਰਕੇ ਵੀ ਇਹ ਆਪਣੀ ਸਿਹਤ ਲਈ ਜ਼ਿਆਦਾ ਵਧੀਆ ਹੁੰਦੇ ਆ।